ਕਰੋ ਜੀ ਸ਼ੁਰੂ। ਅੱਜ ਹਰਮਨ ਵੀ ਆ ਗਿਆ ਆ।
धीरे धीरे बातचीत हो रही है गाइस, इशारों इशारों में कुछ कर जाती हैं ये दोनों। ਤੇ ਹੋਰ ਕੀ।
ਹੁਣ ਆਪਾਂ ਆ ਵੜੇ ਆ ਰਸੋਈ 'ਚ। ਅੱਜ ਮੈਂ ਬਣਾਉਂਗੀ ਆਲੂ ਮਟਰ। ਕੱਲ ਸ਼ਾਇਦ ਆਪਾਂ ਵੀ ਫੰਕਸ਼ਨ ਤੇ ਜਾਈਏ।
ਕੱਲ ਨੂੰ ਆਪਾਂ ਵੀ ਜਾਈਏ।
ਸ਼ਾਇਦ। ਮਾੜੀ ਜਿਹੀ ਗੱਲ ਕੋ ਕੋਈ ਨਹੀਂ, ਭੁੰਜੇ ਲੰਮਾ ਪੈ ਜਾਂਦਾ ਹੈ। ਸੋਹਣਾ ਬਹੁਤ ਹੈ। ਕੱਲ ਤਾਕੀ ਵਿੱਚ ਆਂਟੀ ਲੈ ਕੇ ਬੈਠੇ ਸੀਗੇ।
ਉਹ ਤਾਂ ਹਰ ਬੰਦਾ ਰੋਟੀ ਪਾਣੀ ਦਾ ਨਹੀਂ ਹੁੰਦਾ ਹੈਗਾ। ਸਿੰਪਲ ਪਰੌਂਠੀ ਦੇ ਦਿਓ ਮੱਖਣ ਨਾਲ।
ਉਹਨੇ ਕਹਿਣਾ ਪਰੌਂਠੀ ਬਣਾ ਦਿਓ ਮੈਨੂੰ।
ਪਰੌਂਠੀ ਬਣਾ ਦਿਓ ਮੰਮਾ।
ਤੇ ਇੱਧਰ ਮੰਮੀ ਨੇ ਕੀਤਾ ਅੱਜ ਗਰਮ ਘਿਓ 800 ਰੁਪਏ ਕਿਲੋ ਵਾਲਾ, 250 ਗ੍ਰਾਮ। ਆਹ ਕਿੰਨਾ ਬਰੀਕ, 250 ਗ੍ਰਾਮ ਆ ਦੇ। ਹੋਰ ਮੈਂ ਧਨੀਆ ਹੁਣੇ ਪਾਇਆ ਗਰਮ, ਠੀਕ ਆ। ਜਿੱਦਾਂ ਆ ਭਾਰਾ ਆ ਨਾ ਪੱਲਾ, ਇੱਥੇ ਮਸ਼ੀਨ ਨਹੀਂ ਨਾ ਚੜਨੀ, ਫਿਰ ਮੈਂ ਇਹਨੂੰ ਆ ਸਾਰਾ ਹੀ ਆ ਨਾ।
ਤੇ ਹੁਣ ਕਹਿੰਦੀ ਆ ਵੀ ਐਨਕ ਵੀ ਮੇਰੀ ਸੈੱਟ ਬਹਿ ਗਈ ਆ। ਚਾਵਲ ਤੇ ਆਲੂ ਮਟਰਾਂ ਦੀ ਸਬਜ਼ੀ। ਤੇ ਜਦੋਂ ਬਾਹਰ ਨਿਕਲਿਆ ਆ, ਬਾਹਰ ਲੱਗਾ ਮੀਂਹ। ਇਹ ਲਿਆਂਦੇ ਆ ਜੀ ਅਸੀਂ ਨਿੰਮ ਦੇ ਪੱਤੇ।
ਉਹਦੇ ਕੀੜੇ ਕੂੜੇ ਕਿਤੇ ਹੋਣ ਨਾ, ਸਪਰੇਅ ਕਰੋ ਇਹਦੀ, ਮਰ ਜਾਂਦੇ ਆ।
ਮੰਮੀ ਨੂੰ ਲੱਗਦਾ ਕੂੜੇ ਵਾਲਾ ਆਇਆ।
ਕਿੰਨੇ ਗੇੜੇ ਮਾਰ ਲਏ ਮੈਂ ਇਸ ਵਾਰੀ?
ਹਲੇ ਮੈਂ ਤਵਾ ਕਹਿੰਦਾ ਮੈਂ ਇਕੱਲਾ ਹੀ ਆ। ਮੈਂ ਕਿਹਾ ਫੇਰ ਠੀਕ ਆ। ਇਹਦਾ ਗਾਣਾ ਇਹਨੇ ਲਿਖਿਆ ਵੀ ਆਪ ਆ ਤੇ ਗਾਇਆ ਵੀ ਆਪ।
ਸ਼ੂਟ ਕਰਨਾ ਹੈ।
ਇਹਨਾਂ ਨੇ ਉਹਦੀ ਤਿਆਰੀ ਕਰਦੇ ਪਏ ਆ। ਤੇ ਹਾਂਜੀ, ਇਹ ਸਾਨੂੰ ਲੱਗੇ ਆ ਅੱਜ ਟੋਸਟ ਬਣਾ ਕੇ ਖਵਾਉਣ। ਖਾਣਾ ਮੰਮੀ? ਇਹ ਠੀਕ, ਕੀ ਹੋਇਆ? ਚਾਹ ਵੀ ਨਹੀਂ ਪੀਣੀ?
ਕਿੱਦਾਂ ਦਾ ਬਣਿਆ ਆ?
ਫੁੱਲੇ ਫੁੱਲੇ ਫੁਲਕੇ।
ਇੱਧਰ ਆ ਗਈ ਆ ਜੀ ਆਪਣੀ ਰੋਟੀ। ਚਲੋ ਕਰ ਦਿਓ ਬਲੌਗ the and ਇੱਥੇ ਹੀ ਪਹਿਲਾਂ ਹੀ। ਓਕੇ ਜੀ।
ਚਲੋ ਜੀ, ਮਿਲਦੇ ਆ ਫਿਰ ਕੱਲ ਇੱਕ ਨਵੇਂ ਬਲੌਗ 'ਚ।
ਹਾਂਜੀ ਲੋ ਜੀ, ਅੱਜ ਵੀ ਹੋਇਆ ਪਿਆ ਥੋੜਾ ਥੋੜਾ ਧੂਆਂ ਤੇ ਟਾਈਮ ਹੋ ਗਿਆ 10:30 ਤੇ ਮਿੱਸੀ ਰੋਟੀ ਦੇ ਨਾਲ ਆਪਾਂ ਲੈ ਕੇ ਆ ਗਏ ਤੁਹਾਡੇ ਲਈ ਨਵਾਂ ਬਲੌਗ ਇੱਕ। ਕਰੋ ਜੀ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ। ਚਲੋ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਕਰਦੇ ਹਾਂ ਅੱਜ ਦੇ ਬਲੌਗ ਦੀ ਵੀ ਸ਼ੁਰੂਆਤ। ਅੱਜ ਹਰਮਨ ਆਇਆ ਹੈ।
ਹਾਂ, ਅੱਜ ਹਰਮਨ ਵੀ ਆ ਗਿਆ ਆ।
ਸਵੇਰੇ ਆਇਆ, ਉਹਨੂੰ ਕੰਮ ਆ।
ਸਵੇਰੇ ਕੋਈ ਕੰਮ ਸੀ ਇੱਥੇ ਤੇ ਆ ਗਿਆ। ਫਿਰ ਦੱਸਾਂਗੇ ਤੁਹਾਨੂੰ,
ਸਵੇਰੇ ਮੈਨੂੰ ਦੱਸਿਆ ਵੀ ਨਹੀਂ ਮੈਨੂੰ ਤਾਂ ਵੀ ਉਹਨੇ ਵੀ ਆਇਆ ਆ।
ਦੱਸਾਂਗੇ ਤੁਹਾਨੂੰ ਕਿਹੜਾ ਕੰਮ ਆ ਤੇ ਕੰਪਲੀਟ ਹੋ ਲਵੇ ਉਹਦਾ ਫਿਰ। ਤੇ ਚਲੋ ਬਣੇ ਰਹੀਓ,
ਮੈਂ ਤਾਂ ਪਾ ਲਵਾਂ, ਪਾ ਲਿਆ, ਮੈਨੂੰ ਪਤਾ ਨਹੀਂ ਲੱਗਦਾ।
ਬਣੇ ਬਣੇ ਰਹੀਓ ਸਾਡੇ ਬਲੌਗ ਨਾਲ ਜੀ ਤੇ ਮਿਲਦੇ ਆਂ ਜੀ ਤੁਹਾਨੂੰ ਫਿਰ।
ਜੀ ਇੱਧਰ ਟਾਈਮ 12:45 ਹੋ ਗਿਆ ਆ ਤੇ ਇੱਧਰ ਆਂਟੀ ਕਰਦੇ ਪਏ ਆ ਸਫਾਈਆਂ। ਹਾਂਜੀ।
ਮੈਂ ਬਸ ਸੂਟ ਕਰਨਾ ਬਾਹਾਂ ਜੋੜ ਕੇ, 12:30 ਹੋਏ ਆ ਨਾ, ਮੈਂ ਤੜਕਾ ਲਾਉਂਦੀ ਆ ਫਿਰ ਹਨਾ।
12:30 ਹੋਇਆ।
ਚਾਹ ਸਬਜ਼ੀ ਦਾ ਵੀ ਝੱਟ ਬਣ ਜਾਣੀ ਆ ਨਾ, 2:30 3 ਵਜੇ ਰੋਟੀ ਖਾਣੀ ਆ ਆਪਾਂ। ਮੈਂ ਕਿਹਾ ਚੱਲ ਥੋੜਾ ਜਿਹਾ ਕੰਮ ਕਰ ਲਵਾਂ, ਬਸ ਆ ਬਾਂਹ ਤਿਆਰ ਹੋ ਗਈ, ਜੋੜ ਲਵਾਂ ਬਾਂਹ।
ਹਾਂਜੀ ਹਾਂਜੀ।
ਤੇ ਪਾਣੀ ਪੀਣਾ ਤੁਸੀਂ?
ਨਹੀਂ।
ਆਏ।
ਲੱਸੀ ਪੀਤੀ ਨਾ।
ਅੱਛਾ।
ਤੇ ਥੋੜਾ ਜਿਹਾ ਨੌ ਸੱਸ ਦੀ ਥੋੜੀ ਜੀ धीरे धीरे बातचीत हो रही है गाइस, इशारों इशारों में कुछ कर जाती हैं ये दोनों।
ਆ ਕਰ ਲੋ ਹੈ। ਨਹੀਂ ਨਹੀਂ, ਉਹ ਤਾਂ ਸਲੂਕ
ਚਾਹ ਪੀਣੀ ਹੈ ਮਾਸੀ ਨੇ।
ਉਹ ਮੈਂ ਪਿੱਛੇ ਪਾਣੀ ਵਾਲਾ ਗਲਾਸ ਦਈਓ ਮੈਨੂੰ।
ਮਾਸੀ ਚਾਹ ਪੀਣੀ ਹੈ?
ਚਾਹ ਪੀ ਲਾਂਗੇ, ਦਾਦੀ ਪਿਲਾਉਗੀ ਤਾਂ ਚਾਹ ਪੀਵਾਂਗੇ, ਜ਼ਰੂਰ ਪੀਵਾਂਗੇ।
ਆਹ ਹੈ।
ਇਹਦੇ ਥੋੜਾ ਹੋਰ ਪਾਣੀ ਦੇ, ਇਹਦੇ ਵਿੱਚ ਹੀ ਪਾ ਦਈਏ ਇੰਨਾ ਕੁ ਪਾਣੀ।
ਅੱਛਾ ਜੀ।
ਹਾਂ,
ਆਂਟੀ ਮਾੜੇ ਪਾਣੀ ਲੈ ਲਵਾਂ।
ਇੱਕ ਮਿੰਟ।
ਹਲੋ, ਤੁਸੀਂ ਪੀਣਾ?
ਨਹੀਂ ਪੁੱਤ, ਮੈਂ ਨਹੀਂ ਪੀਣਾ। ਮੈਂ ਲੱਸੀ ਦੀ ਦਵਾਈ ਖਾਧੀ ਨਾ।
ਏ ਠੀਕ ਆ।
ਠੀਕ ਪਿਆ ਪਿਆ।
ਪਿਆ ਫਰਕ ਦਵਾਈ ਨਾਲ?
ਹਾਂ, ਪਿਆ ਹੋਊਗਾ ਸਾਰਾ ਜਿਹਾ ਪਿਆ ਕੇ ਠੀਕ ਹੈ।
ਚਲੋ ਹੁਣ
ਮੈਂ ਪਾਣੀ ਬਹੁਤ ਪੀਤਾ।
ਮੈਂ ਆਪ ਤਿੰਨ ਚਾਰ ਗਲਾਸ ਪੀ ਲਏ ਅੱਜ।
ਬਹੁਤ ਪਤਾ ਨਹੀਂ ਕਹਿੰਦੇ ਉਹ ਮਿੱਸੀ ਰੋਟੀ ਖਾਧੀ ਆ
ਮਿੱਸੀ ਰੋਟੀ ਖਾਧੀ ਨਾ।
ਹਾਂ, ਚਲੋ ਫਿਰ ਲਾਉਂਦੇ ਆ ਤੜਕਾ ਸਬਜ਼ੀ ਨੂੰ, ਫਿਰ ਮਿਲਦੇ ਆ ਹਨਾ।
10:30। ਹੋਰ ਕੀ, ਰਸੋਈ ਚ ਵੜਦੇ ਆ ਮਾੜੀ ਜਿਹੀ ਬਾਂਹ ਬੂੰਹ ਜੋੜ ਕੇ ਨਾ ਕਰ ਲਵਾਂ।
ਖਾਧੀ ਨਾ, ਉਹਨੇ ਫਿਰ ਪਿਆਸ ਲੱਗੀ। ਆ ਹੋ ਗਿਆ ਸਾਰਾ ਹੀ।
ਹਾਂਜੀ, ਇਹ
ਇੱਧਰ ਟਾਈਮ 1:30 ਵੱਜ ਗਿਆ ਤੇ ਹੋਰ ਕੀ,
ਹੁਣ ਆਪਾਂ ਆ ਵੜੇ ਆ ਰਸੋਈ ਚ। ਸਮਾਨ ਸਮੂਨ ਸਾਰਾ ਤਿਆਰ, ਕਿਉਂਕਿ ਹਰ ਵਾਰੀ ਇਹਨਾਂ ਨੂੰ ਸਬਜ਼ੀ ਕਿੰਨੀ ਵਾਰੀ ਦਿਖਾਈ ਹੈ ਨਾ, ਤੇ ਇਹ ਵੀ ਬੋਰ ਹੋ ਜਾਂਦੇ।
ਬੋਰ ਹੋ ਜਾਂਦੀ ਸਬਜ਼ੀ ਦੇਖ ਦੇਖ ਕੇ।
ਤੇ ਹੁਣ ਮੈਂ ਫਟਾਫਟ ਲਾਵਾਂ ਸਬਜ਼ੀ ਨੂੰ ਤੜਕਾ। ਅੱਜ ਮੈਂ ਬਣਾਉਂਗੀ ਆਲੂ ਮਟਰ। ਇੱਧਰ ਸਾਰਾ ਸਮਾਨ ਪਿਆਜ਼ ਪਾ ਦਿੱਤਾ ਆ।
ਕਿੰਨਾ ਸੋਹਣਾ, ਓਏ ਗਰਮ ਕੜਛੀ, ਕਿੰਨਾ ਸੋਹਣਾ ਲੱਗਦਾ ਪਿਆ ਸਮਾਨ ਪਿਆ, ਰੈੱਡ ਗ੍ਰੀਨ।
ਕਿੰਨਾ ਗਰਮ। ਹਾਂ, ਆ ਚੱਕ ਲੈਂਦੇ ਆ ਇੱਥੋਂ। ਆ ਸਾਰਾ ਸਮਾਨ ਲਾ ਲਿਆ, ਹਲਦੀ, ਦੇਗੀ ਮਿਰਚ ਤੇ ਨਮਕ। ਇੱਕ ਉਧਰ ਪਾਣੀ ਵੀ ਗਰਮ ਰੱਖਤਾ ਆ ਮੈਂ।
ਤੇ ਇੱਧਰ ਰੱਖਿਆ ਹੋਇਆ ਪਾਣੀ ਗਰਮ ਤੇ ਤੁੜਕਾ।
ਫਟਾਫਟ ਆਪਾਂ ਲਾ ਲਈਏ ਤੜਕਾ, ਕਿਉਂਕਿ ਅੱਜ ਅਸੀਂ ਥੋੜੇ ਜਿਹੇ ਹੋ ਗਏ ਆ ਲੇਟ। ਮੈਂ ਸੀਂਦੀ ਸੀਗੀ ਸੂਟ, ਉਹ ਕੰਪਲੀਟ ਹੋ ਗਿਆ, ਬਸ ਥੋੜਾ ਰਹਿ ਗਿਆ, ਸ਼ਾਮ ਨੂੰ ਦੇਣਾ ਉਹਨਾਂ ਦੇ, ਕੱਲ ਫੰਕਸ਼ਨ ਆ।
ਹਾਂਜੀ,
ਤੇ ਬਾਕੀ ਕਟਿੰਗ ਕੀਤਾ ਪਿਆ, ਇੱਕ ਕੱਲ ਦੇਣਾ ਆ। ਉਹ ਦੇਖਦੇ ਜੇ ਰਾਤੀ ਟਾਈਮ ਲੱਗਾ ਤਾਂ ਘੰਟਾ ਕੁ ਲਾ ਕੇ ਉਹ ਸੀ ਲਾਂਗੇ ਸ਼ਰਟ, ਤੇ ਕੱਲ ਉਹਨਾਂ ਨੂੰ ਦੇ ਦਾਂਗੇ। ਕੱਲ ਸ਼ਾਇਦ ਆਪਾਂ ਵੀ ਫੰਕਸ਼ਨ ਤੇ ਜਾਈਏ, ਸ਼ਾਇਦ
ਕੱਲ੍ਹ ਨੂੰ ਆਪਾਂ ਵੀ ਸ਼ਾਇਦ, ਹਾਂ, ਜੇ ਟਾਈਮ ਲੱਗਾ ਤਾਂ।
ਸ਼ਾਇਦ ਆਪਾਂ ਵੀ ਜਾਈਏ। ਪੱਲੂ ਨੇ ਤਾਂ ਸਕੂਲ ਗਈ ਹੋਣਾ ਹੈ, ਆਪਾਂ ਹੀ ਆ ਦਾਦੀ ਦੇ ਨਾਲ, ਆਪਾਂ ਵੀ ਜਾਵਾਂਗੇ। ਸਾਡੇ ਮਹੱਲੇ ਦੇ ਵਿੱਚ ਹੀ ਫੰਕਸ਼ਨ ਆ, ਦੇਖਦੇ ਆ ਜਾਂਦੇ ਆ ਕਿੱਦਾਂ ਕਰਦੇ ਆ ਹਨਾ।
ਹਾਂਜੀ, ਹੋਰ ਕੀ, ਜਿੱਥੇ ਪੱਲੂ ਟਿਊਸ਼ਨ ਜਾਂਦੀ ਉੱਥੇ ਹੀ ਆ।
ਜਿੱਥੇ ਪੱਲੂ ਟਿਊਸ਼ਨ ਜਾਂਦੀ ਆ ਉੱਥੇ ਬਰਥਡੇ ਆ ਮੁੰਡੇ ਦਾ, ਛੋਟੇ ਦਾ, ਉਹਨਾਂ ਦੇ ਦਾ, ਤੇ ਉਹਨਾਂ ਦੇ ਪ੍ਰੋਗਰਾਮ ਆ।
ਹਾਂ, ਪਹਿਲਾ ਬਰਥਡੇ ਆ ਨਾ, ਪਹਿਲਾ ਬਰਥਡੇ ਆ ਨਾ ਉਹਦਾ।
ਸੁਖਮਨੀ ਸਾਹਿਬ ਦਾ ਪਾਠ ਆ ਹੈ। ਸਾਲ ਦਾ ਹੋ ਜਾਣਾ ਟਿੱਡੂ ਜਿਹਾ, ਸ਼ਾਇਦ ਇਹਨਾਂ ਨੇ ਬਲੌਗਾਂ 'ਚ ਦੇਖਿਆ ਆ।
ਆਉਂਦਾ ਹੁੰਦਾ ਆਪਣੇ ਘਰੇ ਦੇਖਿਆ ਹੋਣਾ ਆ।
ਬਹੁਤ ਸੋਹਣਾ ਆ, ਬਹੁਤ ਕਿਊਟ ਆ।
ਬਹੁਤ ਕਿਊਟ ਆ।
ਪੱਲੂ ਕਹਿੰਦੀ ਮੰਮੀ ਮੈਨੂੰ ਬਹੁਤ ਸੋਹਣਾ ਲੱਗਦਾ। ਮੈਂ ਕਿਹਾ ਲਿਆ ਚੱਕ ਕੇ ਉਹਨੂੰ ਘਰ। ਕਹਿੰਦੇ ਤੁਸੀਂ ਟਿਊਸ਼ਨ ਜਾਂਦੇ ਆ ਨਾ, ਕਹਿੰਦੀ ਵਿੱਚ ਵਿੱਚ ਘੁੰਮਦਾ ਰਹਿੰਦਾ, ਪਰ ਕਹਿੰਦੀ ਰੋਂਦਾ ਬਹੁਤ ਆ ਉਹ। ਮਾੜੀ ਜਿਹੀ ਗੱਲ ਕਹੋ ਕਹਿੰਦੀ ਭੁੰਜੇ ਲੰਮਾ ਪੈ ਜਾਂਦਾ। ਸੋਹਣਾ ਬਹੁਤ ਆ। ਕੱਲ ਤਾਕੀ ਵਿੱਚ ਆਂਟੀ ਲੈ ਕੇ ਬੈਠੇ ਸੀਗੇ ਤੇ ਮੈਂ ਏਦਾਂ ਬੁਲਾਇਆ, ਉਹਦੇ ਹੱਥ 'ਚ ਕੋਈ ਫੜਿਆ, ਕਹਿੰਦਾ ਉਹ ਮੈਂ ਨਹੀਂ ਦੇਣਾ, ਕਹਿੰਦਾ ਸ਼ਰਾਰਤੀ ਬਹੁਤ ਆ। ਪਰ
ਮੈਂ ਵੀ ਕਈ ਵਾਰ ਦੇਖਿਆ, ਜਦੋਂ ਕੋਠੇ ਜਾਂਦੀ ਹੁੰਦੀ ਨਾ ਤਾਂ ਬਾਹਰ ਆਂਟੀ ਲੈ ਕੇ ਬੈਠੇ ਹੁੰਦੇ ਆ।
ਹਲੇ ਪਰ ਤੁਰਿਆ ਨਹੀਂ ਜਾਂਦਾ ਉਹਦੇ ਕੋਲੋਂ, ਥੋੜਾ ਏਦਾਂ ਚੀਜ਼ ਨੂੰ ਫੜ ਕੇ, ਸਾਲ ਦਾ ਹੋ ਗਿਆ, ਥੋੜਾ ਕਮਜ਼ੋਰ ਸੀਗਾ ਤੇ ਪਰ ਸ਼ਾਨ ਬਹੁਤ ਆ। ਲੋਧੂਆ ਬਹੁਤ ਆ, ਇਲਤੀ ਬਹੁਤ ਆ, ਇਲਤ ਬਹੁਤ ਕਰਦਾ ਆ, ਇੱਧਰ ਉੱਧਰ ਚੀਜ਼ਾਂ ਕਰ ਦਿੰਦਾ ਸਾਰੀਆਂ।
ਦਿਲਤੀ ਆ।
ਜਦੋਂ ਤੁਰਨ ਲੱਗੂਗਾ ਫਿਰ ਸ਼ਾਇਦ ਆਇਆ ਕਰੂਗਾ ਫਿਰ।
ਸੋਹਣਾ ਬਹੁਤ ਆ ਪਰ ਕਿਊਟ ਜਿਹਾ।
ਹੈ ਸੋਹਣਾ ਬਹੁਤ ਆ ਓਦਾਂ, ਕਿਊਟ ਆ, ਬੱਚੇ ਸਾਰੇ ਕਿਊਟ ਹੁੰਦੇ ਆ, ਬਹੁਤ ਸੋਹਣਾ ਆ ਉਹ ਵੀ।
ਮੈਂ ਕਿਹਾ ਸੋਹਣਾ ਬਹੁਤ ਆ, ਕਿਊਟ ਜਿਹਾ। ਹਾਂ, ਹੁਣ ਸਾਡੇ ਘਰ ਕੋਈ ਆ ਨਹੀਂ ਸਕਦਾ ਬੱਚਾ।
ਚਲੋ ਹੈ
ਸਾਡੇ ਘਰ ਕੋਈ ਬੱਚਾ ਆ ਨਹੀਂ ਸਕਦਾ।
ਤੁਹਾਡੇ ਘਰ ਕਿੱਥੋਂ ਆਉਣਾ ਬੱਚਾ?
ਸਾਨੂੰ ਤਾਂ ਆਪ ਬੜਾ ਚਾਅ ਆ ਬੱਚਿਆਂ ਦਾ।
ਤੁਹਾਡੇ ਘਰ ਆਊਗੇ ਹੁਣ ਹਰਮਨ ਦਾ ਆਪਾਂ ਵਿਆਹ ਕਰਾਂਗੇ ਫਿਰ ਹਰਮਨ ਦੇ ਬੱਚੇ,
ਆਹੋ, ਹਰਮਨ ਦੇ ਬੱਚੇ ਆਉਗੇ ਹੁਣ।
ਇਹ ਹਰਮਨ ਦੇ ਬੱਚੇ ਹੁਣ। ਹੋਰ ਚਲੋ ਕੋਈ ਨੀ।
ਮਿਲਦੇ ਆ ਫਿਰ ਹਨਾ।
ਹਾਂ,
ਲਓ ਜੀ, ਇੱਧਰ ਤੜਕਾ ਹੁੰਦਾ ਪਿਆ ਆ ਤੇ ਇੱਧਰ ਗੁੰਨਦੇ ਪਏ ਆ ਆਟਾ।
ਹੋਰ ਆ ਗਏ ਦੇ ਮਾਸੜ?
ਲੱਗਦਾ ਆ।
ਆ ਗਏ।
ਓ ਲਓ ਜੀ ਚੌਲ।
ਇੱਧਰ ਮਾਸੜ ਜੀ ਵੀ ਆ ਗਏ ਆ।
ਚਾਵਲ।
ਮਾਸੜ ਜੀ ਲੈ ਕੇ ਆਏ ਹੈ ਚਾਵਲ। ਚਾਵਲ ਬਣਾਉਣੇ ਆ।
ਚਾਵਲ ਬਣਾਉਣੇ, ਥੋੜੇ ਹੀ ਬਣਾਉਣੇ ਆ।
ਠੀਕ ਹੈ।
ਪਤਾ ਕੀ ਹੈ, ਪੱਲੂ ਨੇ ਕਹਿਣਾ ਆ ਕਿ ਚਾਵਲ ਬਣਾਓ। ਉਹਦੇ ਕੋਲ ਦੇਖ ਤਾਂ ਪਾਣੀ ਗਰਮ ਹੋ ਗਿਆ ਉੱਧਰ।
ਹਾਂ, ਦੇਖ ਲਓ।
ਜੇ ਹੋ ਗਿਆ ਤਾਂ ਗੈਸ ਬੰਦ ਬੰਦ ਕਰ ਦੇ ਇਹਨੂੰ ਇੰਡਕਸ਼ਨ ਨੂੰ।
ਇੰਨਾ ਨਹੀਂ, ਬਸ।
ਕਰ ਦੋ ਬੰਦ। ਮੈਨੂੰ ਲੱਗਦਾ ਥੋੜਾ ਜਿਹਾ ਆਟਾ ਪਿਆ ਆ ਕੋਲੀ 'ਚ। ਮੈਂ ਸਵੇਰੇ ਪੱਲੂ ਲਈ ਜਦੋਂ ਟਿਫਨ ਬਣਾਇਆ ਸੀਗਾ ਨਾ, ਉਹਦਾ ਆਟਾ ਵਧੀਆ ਸੀਗਾ।
ਹਾਂਜੀ, ਦੇਖਾਂ।
ਪਾਣੀ ਪੂਣੀ ਪੀਣਾ ਤੁਸੀਂ?
ਚਲੋ, ਗੁੰਨ ਲਈਏ ਆਟਾ ਤੇ ਲਾ ਲਈਏ ਤੜਕਾ, ਹਨਾ? ਫਿਰ ਮਿਲਦੇ ਆ।
ਹੋਰ ਸੋਹਣਾ ਹੋਇਆ ਗੋਲਡਨ ਬਰਾਊਨ। ਇੱਧਰ ਪਾ ਦਿੱਤਾ ਹੈ ਬਾਕੀ ਸਾਰਾ ਮਟੀਰੀਅਲ। ਆਟਾ ਮੈਂ ਗੁੰਨ ਲਿਆ ਆ ਤੇ ਚਾਵਲ ਪਾਤੇ ਭਿੱਜਣੇ, ਕਿਉਂਕਿ ਪੱਲੂ ਨੇ ਖਾਣੇ ਆ ਚਾਵਲ।
ਉਹ ਚਾਵਲ ਹੀ ਖਾਂਦੀ ਹੁੰਦੀ ਆ।
ਉਹਨੂੰ ਆਲੂ ਮਟਰਾਂ ਨਾਲ ਚਾਵਲ।
ਚਾਵਲ ਹੀ, ਹਾਂ।
ਹਰਮਨ ਸੁੱਤਾ ਨਹੀਂ ਉੱਠਿਆ, ਕਿਉਂਕਿ ਸਾਨੂੰ ਜਦੋਂ ਤੁਹਾਨੂੰ ਦੱਸਿਆ ਸੀਗਾ ਨਾ ਹਰਮਨ ਆਇਆ ਹੋਇਆ ਆ।
ਹਾਂ, ਉਹ ਹਲੇ ਕੋਠੇ ਤੇ ਹੀ ਆ।
ਉਹ ਨਹੀਂ ਉੱਠਿਆ ਹਲੇ। ਦੇਖੋ ਉੱਠ ਕੇ ਕੀ ਖਾਂਦਾ ਆ। ਰੋਟੀ ਰੂਟੀ ਕੀ ਖਾਣਾ ਉਹਨੇ, ਇੱਕ ਟਾਈਮ ਖਾਣੀ ਆ ਰੋਟੀ। ਚਲੋ ਜੀ, ਤੜਕਾ ਹੋ ਜਾਵੇ।
ਉਹ ਤਾਂ ਹਰਮਨ ਦਾ ਰੋਟੀ ਪਾਣੀ ਦਾ ਨਹੀਂ ਹੁੰਦਾ ਹੈਗਾ,
ਬੇਟਾਈਮਾ ਹੁੰਦਾ ਆ, ਹੁੰਦਾ ਤਾਂ ਹੈਗਾ ਪਰ ਬੇਟਾਈਮੀ ਜੀ ਖਾਂਦਾ ਰੋਟੀ।
ਬੇਟਾਈਮਾ ਹੁੰਦਾ ਹੈ।
ਜੇ ਦੁਪਹਿਰੇ, ਜੇ ਤਾਂ ਸ਼ਾਮੀ ਲੇਟ ਖਾ ਲਈ ਆ, ਫਿਰ ਉਹਨੇ ਰਾਤੀ ਨਹੀਂ ਖਾਣੀ।
ਇੱਕ ਵਾਰੀ ਖਾ ਲਈ ਹੈ, ਸਾਰੇ ਦਿਨ ਚ ਇੱਕ ਵਾਰੀ ਖਾਣੀ ਉਹਨੇ ਰੋਟੀ।
ਹਾਂ,
ਫਿਰ ਉਹਨੂੰ ਇਹ ਵੀ ਨਹੀਂ ਹੁੰਦਾ ਸਬਜ਼ੀ ਕਿਹੜੀ ਆ, ਕੀ ਆ। ਸਿੰਪਲ ਪਰੌਂਠੀ ਦੇ ਦਿਓ ਮੱਖਣ ਨਾਲ, ਪਰੌਂਠੀ ਬਣਾ ਦਿਓ ਮੰਮਾ।
ਉਹਨੇ ਕਹਿਣਾ ਪਰੌਂਠੀ ਬਣਾ ਦਿਓ ਮੈਨੂੰ। ਹੋਰ ਸਬਜ਼ੀਆਂ ਤਾਂ ਬਣੀਆਂ ਹੀ ਹੁੰਦੀਆਂ, ਜੋ ਮਰਜ਼ੀ। ਆਲੂਆਂ ਸਬਜ਼ੀ ਹਲੇ ਫ੍ਰਿਜ 'ਚ ਪਈ ਆ ਹਲੇ।
ਹਾਂ, ਆਲੂ ਪਏ ਆ ਹਲੇ।
ਹਾਂ, ਸੁੱਕੀ ਸਬਜ਼ੀ ਆਲੂਆਂ ਦੀ ਪਈ ਆ ਫ੍ਰਿਜ ਦੇ ਵਿੱਚ। ਥੋੜੀ ਜਿਹੀ ਪਾਈ ਸੀ ਵੀ ਪੱਲੂ ਨੂੰ, ਪੱਲੂ ਸਵੇਰੇ ਪੂਰੀਆਂ ਬਣਾ ਕੇ ਪਾਈਆਂ ਮੈਂ, ਤੇ ਫਿਰ ਮੈਂ ਥੋੜੀ ਜਿਹੀ ਸਬਜ਼ੀ ਵੱਧ ਗਈ ਸੀ, ਆਪਾਂ ਤਾਂ ਖਾ ਲਈ ਆ ਮਿੱਸੀ ਰੋਟੀ।
ਹਾਂ ਹਾਂ ਹਾਂ, ਹਾਂਜੀ,
ਤੇ ਫਿਰ ਮੈਂ ਸਬਜ਼ੀ ਰੱਖ, ਉਹਦੇ ਲਈ ਸਬਜ਼ੀ ਪਈ ਆ ਹਲੇ, ਇੱਕ ਕੌਲੀ ਸਬਜ਼ੀ ਦੀ ਪਈ ਆ।
ਠੀਕ ਹੈ ਠੀਕ ਹੈ। ਕੋਈ ਨਾ, ਉਹ ਤਾਂ ਖਾਧੀ ਜਾਣੀ ਆ, ਬਹੁਤ ਸਵਾਦ ਬਣੀ ਸੀ।
ਹੋਰ ਕੀ, ਤੇ ਹੁਣ ਮੈਂ ਚਾਵਲ ਚੂਵਲ ਬਣਾ ਕੇ, ਚਾਵਲ ਵੀ ਦੇਣੇ ਪਏ, ਫਿਰ ਮੈਂ ਇੱਕ ਵਾਰੀ ਕਿਚਨ ਚੋਂ ਨਿਕਲਦੀ, ਫਿਰ ਮੈਂ ਕਰਦੀ ਹਾਂ ਆਪਣਾ ਕੰਮ।
ਹੋਰ ਕੀ। ਹਾਂਜੀ,
ਹੋਰ ਚਲੋ ਜੀ, ਬਣੇ ਰਹੋ ਸਾਡੇ ਬਲੌਗ ਨਾਲ ਤੇ ਬਣਾ ਲਈਏ ਸਬਜ਼ੀ ਸਬਜ਼ੀ। ਲਓ ਜੀ, ਇੱਧਰ ਸਬਜ਼ੀ ਨੂੰ ਲਾਤਾ ਹੈ ਤੜਕਾ ਤੇ ਹੁਣ ਸਬਜ਼ੀ ਹੋ ਜਵੇ। ਤੇ ਧਨੀਆ ਵੀ ਹੈਗਾ, ਉਹ ਵੀ ਪਾਵਾਂਗੇ ਧਨੀਆ।
ਧਨੀਆ ਵੀ ਹੈਗਾ ਨਾ ਆਪਣੇ, ਕੱਲ ਲਿਆਂਦਾ ਸੀਗਾ।
ਹਾਂ ਹਾਂ, ਪਾਵਾਂਗੇ।
ਹਾਂ,
ਚਲੋ ਜੀ, ਸਬਜ਼ੀ ਹੋ ਜਵੇ। ਚਾਵਲ ਜਿਹੜੇ ਪਾਏ ਹੋਏ ਹਾਲੇ ਹੋਏ ਨਹੀਂ ਹੈਗੇ ਚਾਵਲ। ਚਾਵਲ ਹੋਏ ਨਹੀਂ,
ਥੋੜੀ ਦੇਰ ਭੇਂ ਤੇ ਰਹਿਣ ਦਿੰਦੇ ਆ ਨਾ।
ਹੁਣੇ ਨਹੀਂ ਹੋਏ ਹੈਗੇ, ਹੁਣੇ ਹੋ ਜਾਣ। ਮੈਂ ਕਾਫੀ ਚਾਵਲ ਪਾ ਕੇ ਰੱਖ ਲਵਾਂ ਕਾਫੀ, ਚਲੋ ਬਾਅਦ ਚ ਪਾਣੀ ਆ।
ਚਲੋ
ਦੇਖਦੇ ਆ ਫਿਰ। ਚੱਲ ਚਲੋ ਚੱਲਦੇ ਆ ਅੰਦਰ।
ਠੀਕ ਹੈ। ਚਾਹ ਤਾਂ ਅੱਜ ਆਪਾਂ ਪਹਿਲਾਂ ਪੀ ਲਈ ਸੀਗੀ। ਚਲੋ ਠੀਕ ਆ, ਫਿਰ ਮਿਲਦੇ ਆ। ਖਰੇ ਚਾਹ ਦਾ ਵਲੌਗ ਬਣਾਇਆ ਨਹੀਂ ਨਾ ਆਪਾਂ? ਨਹੀਂ, ਚਲੋ ਠੀਕ ਹੈ ਫਿਰ।
ਲਓ ਜੀ, ਉਧਰ ਰੱਖ ਦਿੱਤਾ ਆ, ਇੱਧਰ ਚਾਵਲ ਰੱਖ ਦਿੱਤੇ, ਵਿੱਚ ਪਾਇਆ ਥੋੜਾ ਜਿਹਾ ਘਿਓ, ਚਾਵਲ ਰੱਖ ਦਿੱਤੇ ਆ, ਚਾਵਲ ਬਣ ਜਾਣ। ਸਬਜ਼ੀ ਵੀ ਸਾਡੀ ਬਣ ਰਹੀ ਆ। ਤੇ ਇੱਧਰ ਮੰਮੀ ਨੇ ਕੀਤਾ ਅੱਜ ਗਰਮ ਘਿਓ। ਲਓ, 800 ਰੁਪਏ ਕਿਲੋ ਵਾਲਾ ਹੈ ਮੰਮੀ?
800।
800 ਰੁਪਏ ਕਿਲੋ ਵਾਲਾ ਘਿਓ।
ਵਿੱਚ ਆਉਣਾ ਨਹੀਂ।
ਹੈ, ਇਹਨੂੰ ਹੋਰ ਡੱਬਾ ਦਵਾਂ ਕੋਈ?
ਉਹਦੇ ਚ ਕਿੰਨਾ ਕੁ?
ਕਿਹਦੇ ਚ? ਇਹਦੇ ਚ ਪਾ ਲਓ।
ਇਹਦੇ ਚ ਪਾ ਲਈਏ।
ਇਹ ਵੀ ਦੇਖੋ ਤਾਂ।
ਸਹੀ ਹੈ ਤੇ।
ਪਾ ਲਓ, ਪਾ ਲਓ ਇਹਦੇ ਚ। ਮੰਮੀ, ਥੋੜਾ ਜਿਹਾ ਹੋਰ ਬਰਾਊਨ ਕਰ ਲਿਆ ਕਰੋ ਇਹਨੂੰ।
ਕੀਤਾ ਸੀ ਮੈਂ, ਫਿਰ ਥੋੜਾ ਜਿਹਾ ਸੀ।
ਥੋੜਾ ਜਿਹਾ ਹੋਰ ਕਰ ਲਿਆ ਕਰੋ। ਫਰਿੱਜ ਵਾਲਾ ਡੱਬਾ ਭਰਿਆ ਆ?
ਭਰਿਆ।
ਉਹ ਕਿੰਨਾ ਆ?
ਪੂਰਾ ਭਰਿਆ ਪਿਆ।
2 ਕਿਲੋ ਦਾ? ਉਹ 2 ਕਿਲੋ ਵਾਲਾ ਭਰਿਆ ਪਿਆ ਆ। ਵੱਡੀ ਪੌਣੀ ਨਾਲ ਭੁੰਨਣਾ ਸੀ।
ਹਾਂ, ਮੈਨੂੰ ਪਤਾ ਨਹੀਂ ਲੱਗਾ, ਮੈਂ ਕਿਹਾ ਅੱਗੇ ਛੋਟੀ ਨਾਲ ਭੁੰਨਦੀ ਸੀ, ਪਿਆ ਜਾਊਗਾ।
ਲਓ ਜੀ, 800 ਰੁਪਏ ਕਿਲੋ ਵਾਲਾ ਘਿਓ। ਆਪਣੇ ਕੋਈ ਖਾਂਦਾ ਹੀ ਨਹੀਂ। ਸਵੇਰੇ ਮੰਮੀ ਨੇ ਮੱਖਣ ਕੱਢਿਆ ਤੇ ਮੈਂ ਤਾਂ ਖਾਂਦੀ ਨਹੀਂ।
ਉਸੇ ਮਾੜਾ ਮਾੜਾ।
ਇੱਕ ਦਿਨ ਖਾਧਾ ਸੀ, ਪਤਾ ਕੀ, ਮੈਨੂੰ ਮੇਰਾ ਬੜਾ ਬੁਰਾ ਹਾਲ ਹੋਇਆ। ਮੈਂ ਨਹੀਂ ਖਾਂਦੀ ਮੱਖਣ, ਹੈਂ? ਹਾਂ, ਇਹਨਾਂ ਰੋਟੀ ਚੋਪੜ ਲਾਂਗੇ।
ਇਹਨੂੰ ਫਰਿੱਜ 'ਚ ਰੱਖਣਾ?
ਫਰਿੱਜ 'ਚ ਰੱਖੋ ਜਾਂ ਬਾਹਰ ਰਹਿਣ ਦਿਓ ਹਲੇ 2 ਮਿੰਟ ਮੰਮੀ।
ਇਸੇ ਪਿਆ ਰਵੇ, ਬਾਅਦ ਚ ਜੰਮ ਜੂਗਾ ਫਿਰ।
ਇਹਨੂੰ ਉਹਦੇ ਵਿੱਚ ਰੱਖ ਦਵਾਂ ਪੌਣੀ?
ਹਾਂ, ਰੱਖ ਲੈ ਪੌਣੀ। ਇਹਦੇ ਰੋਟੀ ਰੱਖ ਕੇ ਉੱਪਰ ਲਾਂਗੇ।
ਨਾ, ਏਦਾਂ ਰੱਖ ਦਿੰਦੀ ਆ ਘਿਓ ਰੱਖ ਦਿੰਦੀ ਗਰਮ ਨਾ।
ਹਾਂ, ਰੱਖ ਦੇ।
ਡਰ ਲੱਗਦਾ ਰਹਿੰਦਾ ਵੀ ਕਿਤੇ ਹੱਥ
ਹੱਥ ਉੱਤੇ ਨਾ ਹੋ ਜਾਵੇ। ਹਾਂ, ਪਿਆ ਰਵੇ ਇੱਥੇ ਜੇ ਏਦਾਂ।
ਇਹ ਕਿੰਨਾ ਹੋਊਗਾ? ਕਿਲੋ? ਨਹੀਂ।
ਕਿਲੋ ਨਹੀਂ ਹੈ, ਕਿਲੋ ਤੋਂ ਘੱਟ।
ਇਹ ਹੋਊਗਾ।
ਕਿਲੋ ਤੋਂ ਘੱਟ ਨਹੀਂ। ਕਿੰਨਾ ਲਿਖਿਆ? 200 ਗ੍ਰਾਮ ਹੈ। ਕਿਆ ਹੋਣਾ ਹੀ ਆ, ਅੱਧਾ ਕਿਲੋ ਤੋਂ ਜ਼ਿਆਦਾ ਹੀ ਆ।
ਨੈਟ weight 250 gram. ਆਹ ਕਿੰਨਾ ਬਰੀਕ, 250 ਗ੍ਰਾਮ ਆ ਦੇਖੋ।
250 ਗ੍ਰਾਮ ਸਾਰਾ?
ਹਾਂ, ਪਾਈਆ ਆ ਇਹ। ਉਹ ਪਾਈਆ ਹੋਇਆ ਹੈ। ਇਹਦਾ ਅੱਧਾ ਕਿਲੋ, ਅੱਧਾ ਕਿਲੋ ਨਿਕਲਿਆ ਹੋਊਗਾ।
ਇੰਨਾ ਕੁ ਵੀ ਨਾ ਸੀ।
ਉਹਦੇ ਵਿੱਚ ਵੀ ਪਾਇਆ ਆ।
ਹਾਂ, ਉਹਦੇ ਵਿੱਚ ਵੀ ਪਾਇਆ, ਅੱਧਾ ਕਿਲੋ ਨਿਕਲ ਆਇਆ ਵਾ।
ਲਓ ਜੀ, ਸਬਜ਼ੀ ਦਾ ਕਲਰ ਚੈੱਕ ਕਰੋ।
ਆ ਬਾਅਦ ਚ ਵੇਖ ਲਾ, ਪਿਆ ਰਵੇ ਏਦਾਂ ਹੀ, ਹੈ ਨਾ?
ਠੀਕ ਆ, ਚਾਵਲ ਵੀ ਹੋ ਜਾਣ। ਇਹਦੇ ਵਿੱਚ ਰੱਖਦੇ ਆ ਤੇ ਆਪਾਂ ਕਰੀਏ ਕੰਮ। ਇਹਨੂੰ ਮਾੜਾ ਜਿਹਾ ਪਹਿਲਾਂ ਉਬਾਲਾ ਆ ਜਾਵੇ, ਉਸ ਤੋਂ ਬਾਅਦ ਫਿਰ ਘੱਟ ਕਰ ਦੇ, ਚੇਤਾ ਰੱਖਿਓ। ਲਓ ਜੀ, ਧਨੀਆ ਧੁਨੀਆ ਪਾ ਦਿੱਤਾ ਆ। ਦੇਖੋ ਜੀ, ਸਬਜ਼ੀ ਸਾਡੀ ਹੋ ਗਈ ਆ ਤਿਆਰ। ਓਕੇ।
ਧਨੀਆ ਵੀ ਪਾਤਾ?
ਹੋਰ ਮੈਂ ਧਨੀਆ ਹੁਣੇ ਪਾਇਆ, ਗਰਮ ਮਸਾਲਾ ਤੇ ਧਨੀਆ। ਇਹ ਕਰ।
ਚਾਵਲ ਵੀ ਬਣ ਗਏ।
ਇੱਧਰ ਚਾਵਲ ਵੀ ਬਣ ਗਏ, ਦੇਖ ਸਕਦੇ ਆ। ਲਓ, ਠੀਕ ਆ, ਓਕੇ। ਬਸ।
ਹੋਰ ਕੀ, ਬਸ।
ਆ ਚੱਕ ਦਵਾਂ, ਇੱਥੇ ਰੱਖ ਦਵਾਂ?
ਹਾਂ।
ਆ ਚੱਕ ਉਧਰ ਕਰ ਦਵਾਂ?
ਨਹੀਂ, ਮੈਂ ਉਧਰ।
ਚਲੋ ਠੀਕ ਆ, ਰੱਖ ਲਓ, ਮੈਂ ਗਰਮੀ ਨਾ ਲੱਗੇ ਪਤੀਲਾ।
ਚਲੋ ਚਲੀਏ ਆਪਾਂ।
ਚਲੋ ਹੋਰ ਕਰ ਲਈਏ ਕੰਮ ਪਰ।
ਹਾਂ।
ਕਿੰਨਾ ਕੁ ਰਹਿ ਗਿਆ ਤੁਹਾਡਾ ਸੂਟ ਦਾ?
ਮੇਰਾ ਸੂਟ ਤਾਂ ਹੋ ਗਿਆ, ਬਸ ਲੇਡੀਆਂ ਰਹਿੰਦੀਆਂ ਨੇ, ਕਿਉਂਕਿ ਆਹ ਮੋਹਰੇ ਨਾ ਆਹ ਬਹੁਤ ਆ ਏਦਾਂ, ਜਿੱਦਾਂ ਆਹ ਭਾਰਾ ਆ ਨਾ ਪੱਲਾ, ਇੱਥੇ ਮਸ਼ੀਨ ਨਹੀਂ ਨਾ ਚੜਨੀ, ਫਿਰ ਮੈਂ ਇਹਨੂੰ ਆਹ ਸਾਰਾ ਹੀ ਹੈ ਨਾ ਆਹ ਧਾਗੇ ਦੇ ਨਾਲ ਨਾ ਫਿਰ ਇਹਨੂੰ ਕੱਚਾ ਕਰ ਦਿੱਤਾ, ਹੁਣ ਤਰਪਾਈ ਕਰ। ਦੇਖੋ ਵੀ ਨਾਲੇ ਪਤਾ ਲੱਗਦਾ ਧਾਗੇ ਦਾ।
ਹਾਂ।
ਠੀਕ ਆ।
ਠੀਕ ਹੈ।
ਬੈਕ ਵਾਲੇ ਪੱਲੇ ਦੀ ਵੀ ਸੀਨ ਲਾ ਲੈਂਦੇ ਆ।
ਹਾਂ, ਬਲੈਕ ਵਾਲੀ ਸੀਨ ਲਾ
ਤੇ ਬਸ ਇਹ ਲਾਸਟ ਰਹਿ ਗਿਆ, ਇਹਨੂੰ ਹੁਣ ਕਰਨਾ ਇੰਟਰਲੌਕ।
ਚਲੋ ਠੀਕ ਹੈ।
ਖਾ ਕੇ ਫਿਰ ਮੈਂ ਇੰਟਰਲੌਕ ਕਰਦੀ ਆ।
ਹੋਰ ਕੀ।
ਇੰਟਰਲੌਕ
ਅੱਜ ਸ਼ਾਮ ਤੱਕ ਫਾਈਨਲ ਕਰਕੇ ਦੇ ਦੇਣਾ।
ਆ ਆਂਟੀ ਨੂੰ ਦੋਨੋਂ ਸੂਟ ਕਰ ਦੇਣੇ।
ਚਲੋ ਮਿਲਦੇ ਆ ਫਿਰ, ਹਨਾ।
ਟਾਈਮ ਹੋ ਗਿਆ 3 ਤੇ ਇੱਧਰ ਪਲਕ ਗਈ ਆ ਸਕੂਲੋਂ ਤੇ ਹੁਣ ਕਹਿੰਦੀ ਆ ਵੀ ਐਨਕ ਵੀ ਮੇਰੀ ਸੈੱਟ ਬਹਿ ਗਈ ਆ।
ਦੇਖ ਹੁਣ ਇੱਥੇ।
ਐਨਕ ਲਾ ਕੇ ਦੇਖੂਗੀ, ਐਨਕ ਬੈਗ 'ਚ ਪਈ ਆ ਜੇ।
ਉਹ ਤਾਂ ਐਨਕ ਤਾਂ ਲਾਈ।
ਐਨਕ ਬੈਗ 'ਚੋਂ ਕੱਢੂਗੀ, ਲਾ ਕੇ ਫਿਰ ਦੇਖੂਗੀ। ਹੁਣ ਤਾਂ ਕਹਿੰਦੀ ਆ ਲਾਗੇ ਦਾ ਦਿਖਣ ਲੱਗ ਪਿਆ ਮੈਨੂੰ। ਅੱਛਾ, ਰੋਟੀ ਰਾਟੀ ਕੀ ਬਣਾਇਆ ਅੱਜ?
ਚਾਵਲ ਤੇ ਉਹ ਆਲੂ ਮਟਰ।
ਹਾਂ ਹਾਂ, ਆਲੂ ਮਟਰ ਕੱਲ ਲੈ ਕੇ ਆਏ ਸੀ ਆਪਾਂ। ਓਕੇ ਓਕੇ, ਮੇਰੇ ਦਿਮਾਗ 'ਚੋਂ ਨਿਕਲਿਆ, ਮੈਨੂੰ ਪੁੱਛਦੀ ਸੀਗੀ, ਮੈਨੂੰ ਚੇਤਾ ਨਹੀਂ ਆਉਣ ਡਿਆ ਸੀ ਕੀ ਬਣਾਇਆ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ, ਖਾਂਦੇ ਆ ਰੋਟੀ ਪਾਣੀ।
ਕੱਪੜੇ ਚੇਂਜ ਕਰ, ਫਿਰ ਰੋਟੀ ਰੋਟੀ ਦਾ ਕਰੀਏ।
ਤੇ ਮਿਲਦੇ ਆ ਜੀ ਫਿਰ।
ਮੈਂ ਬਸ।
ਜੀ ਲਓ ਜੀ, ਇੱਧਰ ਆ ਗਈ ਸਾਡੀ ਰੋਟੀ, ਚਾਵਲ ਤੇ ਆਲੂ ਮਟਰਾਂ ਦੀ ਸਬਜ਼ੀ। ਹਾਂਜੀ, ਇਹਨਾਂ ਨੇ ਤੇ ਮੰਮੀ ਨੇ ਦੋਨਾਂ ਨੇ ਖਾਣੀ ਆ ਰੋਟੀ, ਮੈਂ ਤੇ ਪਲਕ ਨੇ ਖਾਣੇ ਚਾਵਲ, ਠੀਕ ਹੈ ਨਾ?
ਚਾਰ ਲੈਣਾ ਯਾਰ।
ਤੇ ਪਲਕ ਦੀ ਰੋਟੀ ਵੀ ਉਹ ਪਈ ਆ। ਤੇ ਪਲਕ ਆਪ ਕਿੱਥੇ ਆ?
ਹਾਂ, ਨਿੰਬੂ ਦਾ।
ਆਪ ਪਲਕ, ਚਲੋ ਠੀਕ ਆ ਜੀ, ਚਲੋ ਬਣੇ ਰਹੀਓ ਜੀ ਬਲੌਗ ਨਾਲ, ਮਿਲਦੇ ਆ ਜੀ ਰੋਟੀ ਪਾਣੀ ਖਾ ਕੇ ਫਿਰ ਹੈ। ਓਕੇ ਜੀ। ਲਓ ਜੀ, ਟਾਈਮ ਹੋ ਚੱਲਾ ਜੀ 3:45 ਤੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਹੈ। ਆਹੋ, ਇੱਧਰ ਹੋ ਰਿਹਾ ਜੀ ਸੂਟ ਇੰਟਰਲੌਕ ਤੇ ਮੇਰੀ ਵੀ ਦੁਕਾਨ ਤੇ ਜਾਣ ਦੀ ਤਿਆਰੀ ਆ ਤੇ ਪਲਕ ਦੀ ਵੀ ਟਿਊਸ਼ਨ ਤੇ ਜਾਣ ਦੀ ਤਿਆਰੀ ਆ। ਤੇ ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ ਤੇ ਮਿਲਦੇ ਆ ਤੁਹਾਨੂੰ ਫਿਰ। ਮੈਂ ਚੱਲ ਜਾਣਾ, ਤੁਸੀਂ ਬਣਾ ਲਿਓ ਫਿਰ ਹੈ। ਹਾਂ, ਓਕੇ ਜੀ, ਓਕੇ। 4 ਵੱਜ ਚੱਲੇ ਸੀ, ਮੈਂ ਚੱਲਾਂ ਜੀ ਦੁਕਾਨ ਤੇ, ਤੇ ਜਦੋਂ ਬਾਹਰ ਨਿਕਲਿਆ ਆ, ਬਾਹਰ ਲੱਗਾ ਮੀਂਹ।
ਪਰ ਮੀਂਹ।
ਹਾਂਜੀ, ਉਹ ਕਿੰਨਾ ਸੇਕ ਆਣ ਡਿਆ ਨਾ ਅੰਦਰ ਨੂੰ।
ਹਾਂ, ਸੇਕ ਦੇਖੋ ਬਾਹਰ ਚੱਲ।
ਦੇਖੋ ਜੀ, ਬਾਹਰ ਮੀਂਹ ਲੱਗਾ ਇੱਕੋ ਦਮ ਤੇ ਹੁਮਸ ਹੋ ਗਈ ਇੰਨੀ ਜ਼ਿਆਦਾ, ਪੁੱਛੋ ਕੁਝ ਨਾ। ਕੈਂਡੀ ਮੀਂਹ 'ਚ ਘੁੰਮੀ ਜਾਂਦੀ ਆ।
ਕੈਂਡੂ ਮਾਰ ਪਰਾਂ ਜਾ ਕੇ, ਐਡੀ ਆਕੜ ਦੀ ਮਾਰੀ।
ਦੇਖੋ ਜੀ, ਹੁਣ ਰੁਕਣਾ ਪੈਣਾ ਸਾਨੂੰ, ਮੀਂਹ ਦੇ ਵਿੱਚ ਕਿੱਥੋਂ ਜਾਵਣਾ। ਹੁਮਸ ਹੁਮਸ ਹਵਾੜ।
ਕੇ ਗਈ ਆ ਕੈਂਡੀ ਤੇ ਬੋ।
ਕੈਂਡੀ ਵੀ ਆਈ ਆ, ਹੁਮਸ ਹਵਾੜ ਵੀ ਬਹੁਤ ਆ ਨਾ।
ਕੈਂਡੀ ਨਾ ਦੀ ਵੀ ਨਹੀਂ ਹੈਗੀ।
ਹਾਂ, ਚਲੋ ਚੱਲੀਏ ਅੰਦਰ ਫੇਰ, ਕਰੋ ਬੰਦ ਬੂਆ।
ਚਲੋ ਚਲੋ ਆ ਜਾਓ।
ਚਲੋ ਜੀ, ਆਇਓ ਜੀ ਅੰਦਰ।
ਠੰਡਾ ਆਪਣਾ।
ਅੰਦਰ ਠੰਡਾ ਇੱਕਦਮ, ਬੈਠੋ ਹੁਣ ਆਰਾਮ ਨਾਲ ਅੰਦਰ ਤੇ ਦੇਖੋ ਬਹਿ ਕੇ।
ਜੇ ਤਾਂ 4 ਵਜੇ ਤੱਕ ਮੀਂਹ ਹਟ ਗਿਆ, ਫਿਰ ਪੱਲੂ ਚੱਲ ਜਵੇ ਹਨਾ।
ਹਾਂ, ਹੋਰ ਹੋਰ ਟਿਊਸ਼ਨ ਤੇ ਜਾਊਗੀ ਫਿਰ। ਚਲੋ ਠੀਕ ਆ ਜੀ, ਬਣੇ ਰਹੀਓ ਵਲੌਗ ਨਾਲ, ਮੀਂਹ ਹਟਦਾ ਤੇ ਫਿਰ ਜਾਂਦੇ ਆ ਦੁਕਾਨ ਤੇ ਜੀ। ਤੇ ਲਓ ਜੀ, ਇੱਧਰ ਦੇਖੋ ਜੀ, ਅਸੀਂ ਆਹ ਕਰ ਰਹੇ ਸੀ ਜੀ ਇੱਕ ਐਕਸਪੈਰੀਮੈਂਟ।
ਇਹ ਲਿਆਂਦੇ ਆ ਜੀ ਅਸੀਂ ਨਿੰਮ ਦੇ ਪੱਤੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਰਹੇ ਆ।
ਇਹਨਾਂ ਨੂੰ 2 ਗਲਾਸ ਪਾਣੀ ਪਾਏ ਸੀ, ਇੱਕ ਰਹਿ ਗਿਆ।
2 ਗਲਾਸ ਪਾਣੀ ਪਾਇਆ, ਉਬਾਲ ਕੇ ਜਦੋਂ ਕਹਿੰਦੇ ਅੱਧਾ ਕੁ ਗਲਾਸ ਰਹਿ ਜਾਵੇ ਤੇ ਠੰਡਾ ਕਰਕੇ ਇਹਨੂੰ ਚੰਗੀ ਤਰ੍ਹਾਂ ਮਸਲ ਲੈਣਾ ਪੱਤਿਆਂ ਨੂੰ ਤੇ ਪੁਣ ਕੇ ਪਾ ਲੈਣਾ ਇੱਕ ਬੋਤਲ 'ਚ, ਫੇਰ ਕੀ ਹੁੰਦਾ?
ਠੰਡਾ ਹੋ ਕੇ ਇਹਨਾਂ ਨੂੰ ਸਪਰੇਅ ਵਾਲੀ ਬੋਤਲ 'ਚ ਪੁਣ ਲਓ। ਅਲਮਾਰੀ ਦੇ ਵਿੱਚ ਜਿੱਦਾਂ ਨਾ ਨਿੱਕੇ ਨਿੱਕੇ ਕੋਈ ਏਦਾਂ ਕੀੜੇ ਕੂੜੇ ਕਿਤੇ ਹੋਣ ਨਾ, ਸਪਰੇਅ ਕਰੋ ਇਹਦੀ, ਮਰ ਜਾਂਦੇ ਆ।
ਹਾਂ, ਮਤਲਬ ਆਪਾਂ ਇਹਨੂੰ ਉਹ ਵੀ ਕੀ ਉਹਨੂੰ ਕਹਿੰਦੇ ਆ, ਜਿਹੜੇ ਹੱਥ ਹੁੱਥ ਸਾਫ਼ ਕਰਨ ਵਾਸਤੇ ਵੀ ਯੂਜ਼ ਕਰ ਸਕਦੇ ਆ।
ਹਾਂ, ਵਧੀਆ ਆ।
ਕਿਤੇ ਕਾਕਰੋਚ ਵਗੈਰਾ ਜਾਂ ਕੁਝ ਹੋਵੇ, ਉਹ ਵੀ ਛਿੜਕ ਸਕਦੇ ਆ ਉੱਤੇ।
ਹਾਂ, ਮੈਂ ਤਾਂ ਅਲਮਾਰੀ ਦੇ ਵਿੱਚ ਜਿੱਦਾਂ ਸਪਰੇਅ ਕਰ ਦਿੰਦੀ ਤਾਂ ਹੈ ਤਾਂ ਕੁਝ ਹੈ ਨਹੀਂਗਾ, ਕਿਸੇ ਵੇਲੇ ਕੋਈ ਜਿੱਦਾਂ ਹੁੰਦਾ ਹੀ ਆ ਹਨਾ, ਤੇ ਇਹਨੂੰ ਸਪਰੇਅ ਇਹਦੇ ਨਾਲ ਕਰਾਂਗੇ, ਇਹਨੂੰ ਠੰਡਾ ਕਰਕੇ ਚੰਗੀ ਤਰ੍ਹਾਂ।
ਹਾਂ ਹਾਂ, ਹੋਰ ਵੀ ਇਹ ਕਈ ਕੰਮ ਆ।
ਪਰ ਇਹਨੂੰ ਇੱਕ ਘੁੱਟ ਭਰ ਕੇ ਦੇਖਿਆ ਤੇ ਕੌੜਾ ਬੜਾ ਆ।
ਇਹਨੂੰ ਪੀ ਵੀ ਸਕਦੇ ਆ, ਇਹਦੇ ਨਾਲ ਬਲੱਡ ਸਾਫ਼ ਹੁੰਦਾ ਬਹੁਤ ਜ਼ਿਆਦਾ।
ਪੀ ਵੀ ਸਕਦੇ, ਜਿਹਦੇ ਫੋੜੇ ਫਿੰਸੀਆਂ ਹੋਣ ਉਹ ਪੀ ਸਕਦਾ ਆ।
ਹਾਂ, ਉੱਦਾਂ ਵੀ ਕਹਿੰਦੇ ਇਹ ਬਹੁਤ ਫਾਇਦੇਮੰਦ ਚੀਜ਼ ਆ ਜੀ ਨਿੰਮ। ਚਲੋ ਠੀਕ ਹੈ ਜੀ, ਬਣੇ ਰਹੀਓ।
ਵੈਸੇ ਅਸੀਂ ਵੀ ਕਰਕੇ ਦੇਖਿਆ ਸੀ ਕਿਤੇ, ਕਰਕੇ ਦੇਖਦੇ ਆ।
ਹਾਂ ਚਲੋ, ਬਣੇ ਰਹੀਓ ਜੀ ਸਾਡੇ ਬਲੌਗ ਨਾਲ, ਮਿਲਦੇ ਆ ਜੀ ਫਿਰ।
ਇਹਨੂੰ ਠੰਡਾ ਕਰਕੇ ਸਪਰੇਅ ਬੋਤਲ ਚ ਪਾਉਂਦੇ ਆ ਤੇ ਸਪਰੇਅ ਕਰਾਂਗੇ ਨਾ ਹਲਕੀ ਹਲਕੀ ਜੀ।
ਹੋਰ ਹੋਰ ਸਪਰੇਅ ਬੋਤਲ 'ਚ ਪਾ ਲਓ। ਹੋਰ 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 ਚਲੋ ਠੀਕ ਠੀਕ ਠੀਕ, ਓਕੇ ਜੀ।
ਲੋ ਜੀ, ਇੱਧਰ ਟਾਈਮ 5 ਵੱਜ ਗਏ ਆ
ਉਹਦੀਆਂ ਵੀਡੀਓ ਆ ਉਹ ਦੂਜੀ ਦੀਆਂ, ਉਹ ਲੈਪਟਾਪ 'ਚ ਕਨਵਰਟ ਕਰਨੀ ਮੈਂ ਉਦੋਂ ਨਹੀਂ।
ਤੇ ਇੱਧਰ ਆਪਾਂ ਪੀ ਕੇ ਹਟੇ ਆ ਚਾਹ, ਤੇ ਪਹਿਲਾਂ ਵਲੌਗ ਬਣਾਉਣ ਦਾ ਚੇਤਾ ਭੁੱਲ ਗਿਆ।
ਸਵਾਦ ਪੀ ਲਈ ਆ।
ਪਹਿਲਾਂ ਬਣਾਇਆ ਨਹੀਂ ਨਾ।
ਇੱਧਰ ਆਇਆ ਹੋਇਆ ਐਡੀ ਦਾ ਜੋ ਦਿਲ ਕਰਦਾ ਹੈ ਸਵੇਰੇ ਆ ਜਾਂਦਾ ਤੜਕੇ ਹੀ। ਆ ਕੇ ਬੂਹਾ ਖੜਕਾ ਲੈਂਦਾ, ਮੈਂ ਆ ਗਿਆ ਹਾਂ।
ਆਹੋ, ਪਤਾ ਵੀ ਨਹੀਂ ਹੁੰਦਾ।
ਉੱਦਾਂ ਹੀ ਆਦਾ ਪਤਾ ਯਾਰ।
ਪਹਿਲਾਂ ਤਾਂ ਮੇਰੇ ਕੋਲ ਵੀ ਨਹੀਂ, ਮੈਂ ਕਿਹਾ ਤੂੰ ਦੱਸ ਦਿੰਦਾ ਵੀ ਤੁਸੀਂ ਸਾਰੇ ਜਾਣੇ ਨੇ ਆਉਣਾ ਆ।
ਮੰਮੀ ਨੂੰ ਲੱਗਦਾ ਕੂੜੇ ਵਾਲਾ ਆਇਆ ਫਿਰ।
ਪਤਾ ਯਾਰ, ਗੱਡੀ ਦਿੱਤੀ ਆ, ਮਿੰਟ ਚ ਆਇਆ ਮੈਂ, ਮਿੰਟ ਚ ਚੱਲ ਜਾਣਾ।
ਇਹਨੇ ਫੋਨ ਕੀਤਾ ਸੀ ਪਹਿਲਾਂ।
ਅੱਛਾ,
ਮੈਂ ਸੀਗੀ ਰਸੋਈ ਵਿੱਚ ਰੋਟੀ ਪਕਾਉਂਦੀ, ਕਿੰਨੇ 6 ਵਜੇ, ਕਿੰਨੇ 6 ਸਵਾ ਛੇ ਕੀਤਾ ਫੋਨ। ਮੈਂ ਰਸੋਈ 'ਚ ਰੋਟੀ ਬਣਾਉਣ ਲੱਗੀ ਸੀ ਹਲੇ ਮੈਂ ਤਵਾ ਆ ਮੈਂ ਤਵਾ ਰੱਖਿਆ ਹੀ ਹੈ, ਫੋਨ ਵੱਜਣ ਲੱਗ ਪਿਆ ਅੰਦਰ।
ਕਿੰਨੇ ਗੇੜੇ ਮਾਰ ਲਏ ਮੈਂ ਇਸ ਵਾਰੀ? ਤੀਜਾ ਗੇੜਾ ਨਾ ਮੇਰਾ ਇਹ।
ਇਹ ਬਾਥਰੂਮ ਗਏ ਸੀਗੇ ਤੇ ਪੱਲੂ ਉੱਧਰ ਕੱਪੜੇ ਚੇਂਜ ਕਰਦੀ ਸੀਗੀ। ਵੱਜੀ ਜਾਵੇ ਵੱਜੀ ਜਾਵੇ ਫੋਨ। ਮੈਂ ਕਿਹਾ ਪਤਾ ਨਹੀਂ ਸਵੇਰੇ ਸਵੇਰੇ ਕਿਹਦਾ ਆ ਗਿਆ। ਇਹ ਵੀ ਹੁੰਦਾ ਨਾ ਵੀ ਸਵੇਰੇ ਸਵੇਰੇ ਫੋਨ ਕਿਹਦਾ।
ਆ ਫੋਨ ਕਰਦਾ
ਇਹ ਤਾਂ ਕਹਿੰਦਾ ਸੀ ਮੈਂ ਪਰਸੋਂ
ਇੱਕ ਮਹੀਨੇ 'ਚ
ਇੰਨਾ ਬੰਦਾ।
ਆਉਣਾ ਆ।
ਹੈ, ਇੱਕ ਮਹੀਨੇ 'ਚ ਆਉਣ ਜਾਣ ਦਾ ਮੈਂ 8,000 ਦਾ ਤੇਲ ਫੂਕ ਦਿੱਤਾ ਹੈ।
ਮਾਸੀ ਕਹਿੰਦੇ
ਨਹੀਂ ਤੇ ਸਾਨੂੰ ਥੋੜਾ ਦਿੱਤਾ 8000।
8000 ਦਾ ਤੇਲ ਹੀ ਫੂਕ ਦਿੱਤਾ।
ਮੈਂ ਸੁੱਤੀ ਪਈ, ਮਾਸੀ ਕਹਿੰਦੇ ਹਰਮਨ ਆਇਆ। ਮੈਂ ਕਿਹਾ ਹੈ, ਇਹ ਕਦੋਂ ਆ ਗਿਆ?
ਮੈਂ ਕਿਹਾ ਜਦੋਂ ਮੈਂ ਦੇਖਿਆ, ਕਹਿੰਦਾ ਅਸੀਂ ਜਲੰਧਰ ਆ ਗਏ, ਅਸੀਂ ਆਉਣ ਲੱਗੇ ਆ। ਮੈਂ ਕਿਹਾ ਤੂੰ ਦੱਸਿਆ ਹੀ ਨਹੀਂ ਹੈਗਾ, ਤੂੰ ਦੱਸ ਦੇ ਵੀ ਮੈਂ ਆਉਣਾ ਆ। ਕਹਿੰਦਾ ਮੈਂ ਇਕੱਲਾ ਹੀ ਆ। ਮੈਂ ਕਿਹਾ ਫੇਰ ਠੀਕ ਆ। ਤੇ ਕਹਿੰਦਾ 8000 ਦਾ ਤੇਲ ਉਹ ਤਾਂ ਸਾਨੂੰ ਥੋੜਾ ਦਿੱਤਾ ਆਪਣੀ ਗੱਡੀ
ਹੁਣ ਕੱਲ ਗੱਡੀ ਦੇ ਤੇਲ ਫੂਕਣਾ ਹੀ ਆ।
ਤੂੰ ਹਰਮਨ ਮਹੀਨਾ ਇੱਕ ਨਾ ਆਇਆ ਕਰ, ਤੂੰ ਤੇਲ ਦਾ ਖਰਚਾ ਸਾਨੂੰ ਪਾ ਦਿਆ ਕਰ।
ਸਾਨੂੰ ਤਾਂ ਘੁਮਾਇਆ ਵੀ ਨਹੀਂ ਕਿਤੇ, ਸਾਨੂੰ ਤਾਂ ਘੁਮਾਇਆ ਵੀ ਨਹੀਂ ਕਿਤੇ, ਇਹਦੀ ਗੱਡੀ 'ਚ ਘੁੰਮੇ ਹੀ ਨਹੀਂ ਅਸੀਂ ਕਿਤੇ।
ਦੱਸੋ ਕਿੱਥੇ ਜਾਣਾ? ਟੈਂਕੀ ਫੁੱਲ ਲਿਆ ਦੀ।
ਅਸੀਂ ਤਾਂ ਨਾ ਕੱਲ ਵੀ ਅਸੀਂ ਬਿਜ਼ੀ ਆ, ਅਸੀਂ ਕੱਲ ਵੀ ਨਹੀਂ ਕਿਤੇ ਜਾਣਾ ਹੈਗਾ, ਕੱਲ ਵੀ ਫੰਕਸ਼ਨ ਤੇ ਜਾਣਾ ਹੈ।
ਕੱਲ ਤਾਂ ਹੀ ਫੰਕਸ਼ਨ ਤੇ ਜਾਣਾ।
ਮੈਂ ਘਰੇ ਨਿਕਲ ਜਾਣਾ ਫਿਰ ਸਵੇਰੇ,
ਹਾਂ, ਜਾਵਾਂਗੇ ਅਸੀਂ ਐਤਵਾਰ।
ਕਿਉਂਕਿ ਮੇਰੇ ਗਾਣੇ ਦਾ ਸ਼ੂਟ ਹੈ ਨਾ, ਹੁਣ ਤਾਂ ਕਰਕੇ।
ਉਹਦੇ ਵਿੱਚ ਲੇਜ਼ ਹੈਗੇ ਸੀਗੇ,
ਗਾਣਾ ਕਰਨਾ ਵੱਡਾ ਪਹਿਲੀ ਵਾਰੀ ਜ਼ਿੰਦਗੀ 'ਚ,
ਹੈਗੇ ਸੀ, ਖਾਲੀ ਸੀ, ਰਹਿਣ ਦੋ ਫਿਰ।
ਨਹੀਂ, ਖਾਲੀ ਸੀਗਾ। ਚਲੋ ਦੇਖੋ ਕੀ ਕਰਦੇ।
ਪਹਿਲੀ ਵਾਰੀ ਜ਼ਿੰਦਗੀ 'ਚ ਗਾਣਾ ਕਰਨਾ। ਹੁਣ ਦੇਖੋ ਕੀ ਬਣਦਾ ਗਾਣੇ ਦਾ।
ਚਲੋ ਠੀਕ ਆ, ਫਿਰ ਮਿਲਦੇ ਆ।
ਹੂੰ।
ਮੈਂ ਕਿਹਾ ਦੇਖੋ ਕੀ ਬਣਦਾ ਗਾਣੇ ਦਾ।
ਦੱਸਣਾ ਵਿੱਚ
ਨਹੀਂ, ਇਹਨਾਂ ਨੇ ਇਹਦਾ ਗਾਣਾ ਇਹਨੇ ਲਿਖਿਆ ਵੀ ਆਪ ਆ ਤੇ ਗਾਇਆ ਵੀ ਆਪ ਆ। ਉਹਦੀ ਇਹਨਾਂ ਨੇ ਵੀਡੀਓ ਬਣਾਉਣੀ ਆ, ਸ਼ੂਟ
ਇਹ ਪੱਲੂ
ਸ਼ੂਟ ਕਰਨਾ।
ਕਰਨਾ ਆ, ਇਹਨਾਂ ਨੇ ਉਹਦੀ ਤਿਆਰੀ ਕਰਦੇ ਪਏ ਆ, ਉਹਦੇ ਸਿਲਸਿਲੇ 'ਚ ਆਇਆ ਆ ਇਹ ਇੱਥੇ।
ਭਰਾਵਾ ਤੇ ਡੀਓਪੀ ਆਪਾਂ ਚੱਕਣਾ ਆ
ਉਦਾਂ ਇਹ ਆਉਣ ਵਾਲਾ ਨਹੀਂ ਹੈਗਾ।
ਇੱਥੋਂ ਬੰਦੇ ਬੰਦੇ ਚੱਕਣੇ ਆ, ਇੱਥੋਂ
ਕੈਮਰਾਮੈਨ ਨੂੰ, ਕੈਮਰਾਮੈਨ ਚੱਕਣ ਆਇਆ ਅੱਜ ਤੇ ਡੀਓਪੀ
ਚੱਕਣਾ ਹੈ, ਕਿਡਨੈਪ ਕਰਕੇ ਚੱਕਣਾ ਹੈ, ਚੱਕਣਾ ਹੈ, ਲੈਣਾ ਹੈ ਕਹੋ।
ਡੀਓਪੀ ਅੰਸ਼ੂ, ਡੀਓਪੀ ਅੰਸ਼ੂ।
ਤੇ ਡੀਓਪੀ ਵੀ ਅੰਸ਼ੂ ਆ, ਸਾਰੀ ਸਕ੍ਰਿਪਟ ਵੀ ਉਹਨੇ ਸੋਚੀ ਆ, ਉਹ ਕੈਮਰਾ ਚਲਾਉਣਾ, ਐਡੀਟਰ ਵੀ ਅੰਸ਼ੂ ਆ, ਐਡੀਟਰ ਅੰਸ਼ੂ ਤੇ ਆਪਣਾ ਹਣੀ।
ਤੂੰ ਨਹੀਂ ਕਰਨੀ ਐਡੀਟਿੰਗ?
ਤੇ ਮੈਂ ਤੇ ਗਾਣਾ ਗਾਣਾ ਹੈ।
ਕਹਿੰਦੇ ਅਸੀਂ ਕਰਨੀ ਆ, ਕਹਿੰਦੇ ਅਸੀਂ ਕਰਨੀ ਐਡੀਟਿੰਗ। ਮੈਂ ਕਿਹਾ ਤੁਸੀਂ ਕਰ ਲਓ।
ਪਰ ਤੂੰ ਜ਼ਿਆਦਾ ਘੈਂਟ ਕਰਨੀ ਐਡੀਟਿੰਗ।
ਨਹੀਂ, ਉਹ ਵੀ ਵਧੀਆ ਕਰਦੇ ਆ, ਹਣੀ ਵੀ ਘੈਂਟ ਕਰਦਾ ਐਡੀਟਿੰਗ। ਹਣੀ ਦੀ ਪਤਾ ਕੀ ਆ, ਮੈਂ ਤਾਂ ਮੈਨੂੰ ਕਲਰ ਸੀਸੀ ਨਹੀਂ ਪਾਣੀ ਆਉਂਦੀ ਚੱਜ ਨਾਲ, ਉਹ ਕਲਰ ਸੀਸੀ ਬਹੁਤ ਘੈਂਟ ਪਾਉਂਦੇ ਆ ਦੋਵੇਂ ਜਣੇ।
ਉਹ ਦੇਖਾਂਗੇ ਪਹਿਲਾਂ ਕਰਕੇ ਦੇਖ ਰਹੇ ਹਾਂ।
ਸਿੱਖ ਲਾ ਉਹਨਾਂ ਕੋਲੋਂ।
ਮੈਨੂੰ ਲੋੜ ਹੀ ਨਹੀਂ ਪੈਂਦੀ ਕਲਰ ਸੀਸੀ ਪਾਉਣ ਦੀ, ਮੇਰੇ ਰੋਦੇ ਵੀਡੀਓ ਚੱਲ ਪੈਂਦੀ ਮੇਰੀਆਂ। ਉਹ ਕਲਰ ਮਤਲਬ ਕਲਰ ਗ੍ਰੇਡਿੰਗ ਜ਼ਿਆਦਾ ਵਧੀਆ ਕਰਦੇ ਦੋਵੇਂ ਜਣੇ ਉਹ।
ਚਲੋ
ਸਿੱਖ ਲਾ ਨਾ ਆਪਾਂ ਤੋਂ ਨਹੀਂ।
ਮੇਰੀ ਜਿਹੜੀ ਐਡੀਟਿੰਗ ਆ ਨਾ,
ਚਲੋ, ਪੀ ਲਓ ਚਾਹ, ਮਿਲਦੇ
ਚਲੋ ਜੀ ਫੇਰ।
ਜਿਹੜੀ ਮੇਰੀ ਐਡੀਟਿੰਗ ਆ ਉਹ।
ਆ।
ਦੇਖੋ ਜੀ, ਇੱਧਰ ਟਾਈਮ ਹੋ ਗਿਆ ਆ 7:10 ਤੇ ਇੱਧਰ ਮੋਟਰ ਲਾ ਦਿੱਤੀ ਆ ਅਸੀਂ ਹਮੇਸ਼ਾ ਦੀ ਤਰ੍ਹਾਂ। ਤੇ ਇੱਧਰ ਇਹ ਬੈਠੀਆਂ ਆ ਬੀਬੀਆਂ ਭੈਣਾਂ। ਤੇ ਹਾਂਜੀ, ਇਹ ਸਾਨੂੰ ਲੱਗੇ ਆ ਅੱਜ ਟੋਸਟ ਬਣਾ ਕੇ ਖਵਾਉਣ। ਠੀਕ ਆ ਜੀ, ਦੇਖੋ ਜੀ, ਆ ਗਰਮ ਹੋ ਗਿਆ ਆ ਜੀ।
ਮੈਂ ਕਰਤਾ ਬੰਦ।
ਬੋਲਦੇ ਆ ਨਹੀਂ ਤਾਂ ਕਲਰ ਜਿਹਾ ਲੱਥ ਗਿਆ ਆ ਬਹੁਤ।
ਉਹ ਕੋਈ ਨਹੀਂ, ਉਹ ਲੱਥ ਹੀ ਜਾਂਦਾ ਹੁੰਦਾ, ਲੱਥ ਹੀ ਜਾਂਦਾ ਹੁੰਦਾ।
ਕਲਰ ਲੱਥਿਆ ਆ ਬੋਲਦੇ ਇਹ। ਤੇ ਚਲੋ ਜੀ, ਇਹ ਸਾਨੂੰ ਅੱਜ ਇੱਕ ਇੱਕ ਟੋਸਟ ਬਣਾ ਕੇ ਖਿਲਾਉਣਗੇ, ਨਾਲ ਪੀਵਾਂਗੇ ਚਾਹ। ਤੇ ਪੱਲੂ ਖਾਣਾ? ਪੱਲੂ ਨੇ ਵੀ ਖਾਣਾ ਆ।
ਤੂੰ ਕਰਕੇ ਨਾ ਟਮਾਟਰ ਘੱਟ, ਟਮਾਟਰ ਘੱਟ ਆ।
ਟਾਟਾ ਕੋਈ ਨਹੀਂ। ਖਾਣਾ ਮੰਮੀ ਹੈ?
ਨਹੀਂ। ਨਹੀਂ।
ਕਿਉਂ ਨਹੀਂ ਠੀਕ?
ਨਹੀਂ ਖਾਣਾ।
ਕੀ ਹੋਇਆ? ਚਾਹ ਵੀ ਨਹੀਂ ਪੀਣੀ?
ਠੀਕ ਆ, ਮੈਂ ਚਾਹ ਨਹੀਂ ਪੀਣੀ।
ਸੱਚੀ?
ਨਹੀਂ, ਸੱਚੀ ਨਹੀਂ ਪੀਣੀ। ਨਹੀਂ ਖਾਣਾ।
ਚਲੋ ਜੀ, ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਖਾ ਲਈਏ ਫਿਰ ਅਸੀਂ ਵੀ ਟੋਸਟ।
ਆਪਣੀ ਵੀਡੀਓ ਬੰਦ ਹੋ ਗਈ ਅੰਦਰ।
ਇਹਨਾਂ ਨੂੰ ਬਣਾ ਕੇ ਖਵਾਏ ਆ ਜੀ ਟੋਸਟ। ਹਾਂਜੀ, ਕਿੱਦਾਂ ਦਾ ਬਣਿਆ ਆ? ਸਵਾਦ ਆ ਜਾਂ ਠੀਕ ਠਾਕ ਆ?
ਬਹੁਤ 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 ਸਵਾਦ ਆ, ਮਸਾਲੇ ਦਾ ਸਵਾਦ ਬਹੁਤ ਸੋਹਣਾ।
ਹਾਂ ਬਈ, ਹਾਂ ਹਾਂ, ਚਲੋ ਵਧੀਆ। ਇੱਕ ਮੈਂ ਬਣਾਇਆ ਆਪਣੇ ਲਈ, ਬਾਕੀ ਰਿਵਿਊ ਜਿਹਦਾ ਲਈਦਾ ਉਹਦਾ ਰਹਿ ਗਿਆ। ਨਹੀਂ ਕੀ ਕਹਿੰਦੀ ਆ ਮੋਟੀ? ਇਹ ਮੋਟੀ, ਕੈਸਾ ਬਣਾ ਹੈ? ਬੜੀਆ। ਇੱਕ ਹੋਰ ਪਿਆ, ਲੈਣਾ ਤੇ ਲੈ ਲਈ, ਲੈ ਲਈ, ਲੈਣਾ ਤੇ ਇੱਕ ਪਿਆ ਜੇ, ਅੱਧਾ ਲੈ ਲਈ, ਅੱਧਾ ਮੰਮਾ ਨੂੰ ਦੇ ਦੇਈਂ, ਅੱਧਾ ਤੂੰ ਲੈ ਲਾ। ਮਨਪ੍ਰੀਤ, ਲਿਆਵਾਂ? ਚੱਲ ਠੀਕ, ਕਹਿੰਦੀ ਅੱਧਾ ਮੈਨੂੰ ਦੇ ਦਿਓ। ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ। sandwich ਖਾ ਲਈਏ ਇੱਕ ਇੱਕ ਅਸੀਂ, ਮਾਤਾ ਸਾਡੀ ਨੇ ਖਾਣਾ ਨਹੀਂ ਹੈਗਾ ਹਨਾ। ਚਲੋ ਬਣੇ ਰਹੀਓ ਜੀ ਬਲੌਗ ਨਾਲ ਸਾਡੇ ਨਾਲ। ਆ ਗਈ ਸਾਡੀ ਚਾਹ।
ਜੀ ਇੱਧਰ ਟਾਈਮ 9 ਵੱਜ ਗਏ ਆ ਤੇ ਇੱਧਰ ਹੋ ਰਹੀ ਆ ਹੁਣ ਰਾਤ ਦੀ ਰੋਟੀ ਦੀ ਤਿਆਰੀ।
ਹੋਰ ਕੀ,
ਇੱਧਰ ਲਿੱਥ ਰਿਹਾ ਫੁੱਲੇ ਫੁੱਲੇ ਫੁਲਕੇ, ਫੁੱਲੇ ਫੁੱਲੇ ਫੁਲਕੇ।
ਹੋਰ ਕੀ। ਦੁੱਧ ਨੂੰ ਵੀ ਵਾਲਾ ਦਹੀਂ ਲੈ ਦੇ ਲਿਆ, ਦੂਜਾ ਦੁੱਧ ਜਿਹੜਾ ਵਰਤ ਲਿਆ ਬਾਹਰ ਰੱਖ ਦਿੱਤਾ ਗਰਮ ਕਰਕੇ।
ਹੋਰ ਕੀ,
ਸਬਜ਼ੀ ਰੱਖੀ ਹੋਈ ਆ, ਮੈਂ ਕਿਹਾ ਗਰਮ ਕਰ ਲਈਏ ਨਾਲੇ ਨਾਲ।
ਸਬਜ਼ੀ ਤਾਂ ਮੈਂ ਅੱਜ ਖਾਧੀ ਨਹੀਂ ਹੈਗੀ ਹੈ ਨਾ, ਹਾਂ ਟੇਸਟ ਨਹੀਂ ਕੀਤੀ, ਹੁਣ ਖਾਊਂਗੀ।
ਤੂੰ ਟੇਸਟ ਨਹੀਂ ਕੀਤੀ ਹੈਗੀ। ਮੈਂ ਕਿਹਾ ਫਟਾਫਟ ਹੈ ਨਾ
ਹਾਂਜੀ,
ਫੁਲਕੇ ਲਾ ਲਈਏ ਕੰਮ ਨਾਲ। ਸਵੇਰੇ ਬਹੁਤ ਜਲਦੀ ਹੈ ਨਾ ਉੱਠਣਾ ਪੈਂਦਾ, ਨੀਂਦ ਨਹੀਂ ਪੂਰੀ ਹੁੰਦੀ, ਪੂਰਾ ਦਿਨ ਮੇਰਾ ਇੱਦਾਂ ਨਿਕਲ ਗਿਆ।
ਇੱਕ ਸੂਟ ਬਹੁਤ ਜ਼ਰੂਰੀ ਸੀਗਾ, ਕੱਲ ਚਾਹੀਦਾ ਸੀ ਉਹਨਾਂ ਨੂੰ ਨਾ, ਤਾਂ ਕਰਕੇ।
ਅੱਜ ਕੱਲ ਫੰਕਸ਼ਨ ਆ।
ਹਾਂ।
ਜਾਵਾਂਗੇ ਕੱਲ ਫੰਕਸ਼ਨ ਤੇ, ਹੋ ਸਕਿਆ ਤੇ ਮਾੜਾ ਮੋਟਾ ਦਿਖਾਵਾਂਗੇ।
ਹੋਰ ਕੀ, ਵਲੌਗ ਬਣਾਵਾਂਗੇ ਫਿਰ। ਹਾਂਜੀ, ਤੇ ਕੀ ਕਹਿਣ ਲੱਗੇ ਸੀਗੇ ਕੱਲ?
ਮੈਂ ਕੱਲ ਜਾਣਾ ਹੈ ਫੰਕਸ਼ਨ ਤੇ।
ਹਾਂਜੀ ਹਾਂਜੀ।
ਹਾਲੇ ਸੂਟ ਸਾਡੇ ਕੋਲ ਕੱਢਣਗੇ, ਪ੍ਰੈਸ ਕਰਨਾ ਹੈ, ਕਿਉਂਕਿ ਸਵੇਰੇ ਬੱਤੀ ਦਾ ਨਹੀਂ ਨਾ ਭਰੋਸਾ ਹੁੰਦਾ।
ਹਾਂਜੀ।
ਬੱਤੀ ਸਾਡੇ ਬਹੁਤ ਜਾਂਦੀ ਜੇ ਰਾਤ ਨੂੰ ਕਿਤੇ ਮੀਂਹ ਕਣੀ ਵਾਲਾ ਟਾਈਮ ਹੋਇਆ ਨਾ। ਪੱਲੂ ਦੀ ਵੀ ਯੂਨੀਫਾਰਮ ਕੱਢਣੀ ਹੈ ਕੱਲ, ਹਾਊਸ ਯੂਨੀਫਾਰਮ ਆ ਇਹਦੀ।
ਠੀਕ ਹੈ, ਠੀਕ ਹੈ। ਚਲੋ ਫਿਰ ਕਰ ਲਈਏ ਰੋਟੀ ਦਾ।
ਮਿੱਠੇ ਰੋਟੀਆਂ ਫੁੱਲ ਫੁੱਲ ਕੇ ਆਂਦੀਆਂ।
ਹਾਂ, ਫੁਲਕੇ ਬਹੁਤ ਵਧੀਆ। ਚਲੋ ਫਿਰ ਰੋਟੀ ਦੇ ਮਿਲਦੇ ਆ, ਹਨਾ?
ਹੋਰ ਕੀ, ਬਸ ਫਿਰ।
ਠੀਕ ਹੈ।
ਹਾਂਜੀ, ਲਓ ਜੀ, ਇੱਧਰ ਆ ਗਈ ਹੈ ਜੀ ਆਪਣੀ ਰੋਟੀ ਪਾਣੀ ਤੇ ਮਨਪ੍ਰੀਤ। ਹਾਂਜੀ, ਕਿੱਦਾਂ ਜੀ?
ਵਧੀਆ, ਠੀਕ ਆ ਜੀ।
ਚਲੋ ਕਰ ਦਿਓ ਬਲੌਗ the and ਇੱਥੇ ਹੀ ਪਹਿਲਾਂ ਹੀ।
ਹੋਰ ਜੀ।
ਜਿੰਦਰ ਅਚਾਰ ਆਉਂਦਾ ਉਧਰ ਬਲੌਗ the and ਕਰੋ।
ਚਲੋ ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਤੇ ਚਲੋ ਜੀ, ਕੱਲ ਫਿਰ ਇੱਕ ਵਧੀਆ ਜਿਹੇ ਨਵੇਂ ਬਲੌਗ 'ਚ ਮਿਲਦੇ ਆ, ਜਿੱਥੇ ਜਾਵਾਂਗੇ ਉਹ ਦਿਖਾਵਾਂਗੇ ਤੁਹਾਨੂੰ, ਜੇ ਹੋ ਸਕਿਆ ਤਾਂ। ਠੀਕ ਆ, ਚਲੋ ਜੀ, ਮਿਲਦੇ ਆ ਫਿਰ ਕੱਲ ਇੱਕ ਨਵੇਂ ਬਲੌਗ 'ਚ।
ਹਾਂ, ਚਲੋ ਓਕੇ ਜੀ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.